ਤੀਜਾ ਪਿਆਰਾ ਭਾਈ ਹਿੰਮਤ ਸਿੰਘ ਸ਼ਹੀਦ, ਪੰਜ ਪਿਆਰਿਆਂ ਦੇ ਵਿੱਚੋਂ ਭਾਈ ਹਿੰਮਤ ਸਿੰਘ ਜੀ ਦੇ ਜਨਮ ਸਥਾਨ ਪਿੰਡ ਸੰਗਤਪੁਰਾ ਵਿਖੇ ਭਾਜਪਾ ਵਰਕਰਾਂ ਵੱਲੋਂ ਅੱਖਾਂ ਦਾ ਵਿਸ਼ਾਲ ਕੈਂਪ ਲਾਇਆ ਗਿਆ। ਇਸ ਕੈਂਪ ਦੇ ਵਿੱਚ ਦੋ ਸੌ ਵੀਹ ਮਰੀਜ਼ਾਂ ਦੀ ਅੱਖਾਂ ਦੀ ਜਾਂਚ ਕੀਤੀ ਗਈ, ਜਿਨ੍ਹਾਂ ਦੇ ਵਿੱਚੋਂ ਦਸ ਮਰੀਜ਼ਾਂ ਦੇ ਅੱਖਾਂ ਦੇ ਆਪਰੇਸ਼ਨ ਕੀਤੇ ਜਾਣਗੇ। ਇਸ ਮੌਕੇ ਭਾਜਪਾ ਆਗੂ ਜਤਿੰਦਰ ਸਿੰਘ ਸੰਗਤਪੁਰਾ ਨੇ ਦੱਸਦਿਆਂ ਕਿਹਾ ਕਿ ਸਾਰੇ ਮਰੀਜ਼ਾਂ ਨੂੰ ਐਨਕਾਂ ਅੱਧੇ ਰੇਟ ਉੱਤੇ ਦਿੱਤੀਆਂ ਗਈਆਂ, ਚੈੱਕਅਪ ਅਤੇ ਆਪਰੇਸ਼ਨ ਮੁਫਤ ਕੀਤੇ ਜਾਣਗੇ। ਜਿੰਨੇ ਵੀ ਮਰੀਜ਼ਾਂ ਨੇ ਚੈੱਕਅਪ ਹੋਈ ਹੈ, ਸਭ ਨੂੰ ਦਵਾਈਆਂ ਜਿਹੜੀਆਂ ਫ੍ਰੀ ਦਿੱਤੀਆਂ ਗਈਆਂ ਹਨ। ਇਸ ਮੌਕੇ ਭਾਜਪਾ ਦੇ ਜ਼ਿਲ੍ਹਾ ਯੂਥ ਆਗੂ ਸੇਰਵਿੰਦਰ ਸਿੰਘ ਰਵੀ ਡਸਕਾ ਪਹੁੰਚੇ, ਜਿਨ੍ਹਾਂ ਨੇ ਕਲੱਬ ਦੇ ਮੈਂਬਰਾਂ ਵੱਲੋਂ ਕੀਤੇ ਉਪਰਾਲੇ ਦੀ ਸ਼ਲਾਘਾ ਕੀਤੀ ਅਤੇ ਮੋਦੀ ਸਰਕਾਰ ਦੇ ਗੁਣ ਗਾਏ। ਉਹਨਾਂ ਕਿਹਾ ਕਿ ਮੋਦੀ ਸਾਹਿਬ ਉਹ ਨੇ ਜਿਨ੍ਹਾਂ ਨੇ ਅੱਜ ਤੱਕ ਸਿੱਖ ਧਰਮ ਦੇ ਕਿਸਾਨਾਂ ਦੇ ਭਲੇ ਦੀ ਗੱਲ ਕੀਤੀ ਹੈ। ਇਸੇ ਕਰਕੇ ਮੈਂ ਕਾਂਗਰਸ ਛੱਡ ਕੇ ਭਾਜਪਾ ਦੇ ਵਿੱਚ ਗਿਆ, ਕਿਉਂਕਿ ਮੈਨੂੰ ਰਾਜਨੀਤੀ ਤੋਂ ਪਹਿਲਾਂ ਮੇਰਾ ਧਰਮ ਪਿਆਰਾ ਹੈ, ਜਿਸ ਕਰਕੇ ਮੈਂ ਮੋਦੀ ਸਾਹਿਬ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਭਾਜਪਾ ਨੂੰ ਜੁਆਇਨ ਕੀਤਾ ਹੈ। ਆਓ ਸੁਣਦੇ ਹਾਂ ਕੀ ਕਹਿ ਰਹੇ ਨੇ ਸੇਰਵਿੰਦਰ ਜੀ ਡਸਕਾ।
ਮੇਰਾ ਨਾਮ ਸੇਰਵਿੰਦਰ ਸਿੰਘ ਧਾਲੀਵਾਲ ਹੈ ਜੀ। ਮੈਂ ਭਾਰਤੀ ਜਨਤਾ ਪਾਰਟੀ ਦਾ ਯੂਥ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹਾਂ, ਡਿਸਟ੍ਰਿਕਟ ਸੰਗਰੂਰ ਦਾ।
ਅੱਜ ਇਹ ਕੈਂਪ ਲਾਇਆ ਹੈ, ਇਹ ਪੂਰੀ ਪਾਰਟੀ ਦੀਆਂ ਗਤੀਵਿਧੀਆਂ ਨੇ, ਕੋਈ ਮੁਹਿੰਮ ਹੈ ਜਾਂ ਕੋਈ ਸਪੈਸ਼ਲ ਵੈਸੇ ਇਸ ਦਿਨ ਨੂੰ ਮੁੱਖ ਰੱਖ ਕੇ ਲਾਇਆ?
ਨਹੀਂ ਜੀ, ਜੇ ਜਿਹੜਾ ਜੋ ਅੱਜ ਦਾ ਇਹ ਕੈਂਪ ਹੈ, ਇਹ ਸਾਡੀ ਕੋਈ ਰਾਜਨੀਤਿਕ ਗਤੀਵਿਧੀ ਨਹੀਂ। ਇਹ ਸਿਰਫ ਤੇ ਸਿਰਫ ਸਮਾਜ ਸੇਵਾ ਨੂੰ ਸਮਰਪਿਤ, ਲੋਕਾਂ ਨੂੰ ਸਮਰਪਿਤ ਸਾਡਾ ਕੈਂਪ ਹੈ। ਇਹ ਜ਼ਰੂਰ ਹੈ, ਜਿਹੜੇ ਸੱਜਣਾਂ ਨੇ ਉਪਰਾਲਾ ਕਰਕੇ ਇਹ ਕੈਂਪ ਲਵਾਇਆ, ਉਹ ਸਾਡੀ ਪਾਰਟੀ ਨਾਲ ਜੁੜੇ ਹੋਏ ਨੇ, ਪਰ ਇਹ ਸਾਡੀ ਕੋਈ ਰਾਜਨੀਤਿਕ ਗਤੀਵਿਧੀ ਨਹੀਂ। ਕੇਵਲ ਤੇ ਕੇਵਲ ਲੋਕਾਂ ਦੀ ਸੇਵਾ ਇਸ ਕੈਂਪ ਦਾ ਮਕਸਦ।
ਭਾਜਪਾ ਨੂੰ ਪੰਜਾਬ ਦੇ ਜਿਹੜੇ ਕਿਸਾਨ ਖਾਸ ਕਰਕੇ ਕੀ ਅੱਖ ਨਾਲ ਦੇਖ ਰਿਹਾ ਕਿ ਇਹ ਕਿਸਾਨ ਵਿਰੋਧੀ ਹੈ, ਕਿਸਾਨਾਂ ਦੇ ਉੱਤੇ। ਤੁਸੀਂ ਕਿਸਾਨ ਦਾ ਬੇਟਾ ਹੁੰਦੇ ਹੋਏ ਭਾਜਪਾ ਹੀ ਹੋ?
ਦੇਖੋ ਜੀ, ਮੇਰੇ ਦੋ ਤਿੰਨ ਕਾਰਨ ਨੇ ਭਾਜਪਾ ਜੁਆਇਨ ਕਰਨ ਦੇ। ਤੁਹਾਡੀ ਗੱਲ ਬਿਲਕੁਲ ਸਹੀ ਹੈ, ਮੈਂ ਇੱਕ ਕਿਸਾਨ ਪਰਿਵਾਰ ਨੂੰ ਬਿਲੋਂਗ ਕਰਦਾ। ਦੇਖੋ ਜੀ, ਸਭ ਤੋਂ ਵੱਡੀ ਗੱਲ ਬੰਦੇ ਲਈ ਸਭ ਤੋਂ ਪਹਿਲਾਂ ਉਹਦਾ ਧਰਮ ਹੈ। ਮੋਦੀ ਸਰਕਾਰ ਜਿੰਨਾ ਸਤਿਕਾਰ ਸਿੱਖ ਧਰਮ ਦਾ ਕਰ ਰਹੀ ਹੈ ਜਾਂ ਜੋ ਜੋ ਸਿੱਖ ਧਰਮ ਲਈ ਮੋਦੀ ਨੇ ਕਰਤਾ, ਮੈਨੂੰ ਨਹੀਂ ਲੱਗਦਾ ਕਿਸੇ ਪਿਛਲੇ ਪ੍ਰਧਾਨ ਮੰਤਰੀ ਨੇ ਇਹੋ ਜਿਹਾ ਕੁਝ ਸਿੱਖਾਂ ਲਈ ਕੀਤਾ। ਦੂਸਰੀ ਗੱਲ ਰਹੀ ਕਿਸਾਨਾਂ ਦੀ, ਮੇਰਾ ਇਹ ਮਨ ਕਹਿੰਦਾ ਹੈ ਕਿ ਮੋਦੀ ਸਰਕਾਰ ਨੇ ਅੱਜ ਤੱਕ ਕੋਈ ਵੀ ਫੈਸਲਾ ਕਿਸਾਨਾਂ ਦੇ ਉਲਟ ਨਹੀਂ ਕੀਤਾ। ਸਾਨੂੰ ਬਿੱਲ ਸਾਨੂੰ ਪਸੰਦ ਨਹੀਂ ਸੀ ਆਏ, ਮੋਦੀ ਸਰਕਾਰ ਨੇ ਉਹ ਵਾਪਸ ਲੈ ਲਏ। ਅੱਗੇ ਵੀ ਬਾਈ ਤਰੀਕ ਨੂੰ ਅਮਿਤ ਸ਼ਾਹ ਜੀ ਕੇਵਲ ਤੇ ਕੇਵਲ ਕਿਸਾਨਾਂ ਦੀ ਰੈਲੀ ਕਰਨ ਜਾ ਰਹੇ ਨੇ ਮੋਗੇ ਦੇ ਵਿੱਚ, ਬਾਈ ਫਰਵਰੀ ਪੰਜਾਬ ਦੇ ਵਿੱਚ। ਉੱਥੇ ਉਹ ਕਿਸਾਨਾਂ ਦੀ ਗੱਲ ਵੀ ਕਰਨਗੇ, ਕਿਸਾਨਾਂ ਨੂੰ ਭਰੋਸਾ ਵੀ ਦਿਵਾਉਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਭਾਜਪਾ ਕਿਸਾਨਾਂ ਲਈ ਬਹੁਤ ਵੱਡਾ ਕੁਝ ਕਰਨ ਜਾ ਰਹੀ ਹੈ।
ਦਾ ਕਹਿਣਾ ਹੈ ਕਿ ਜਿਹੜਾ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਆਇਆ, ਇਹ ਵੀ ਕਾਰਪੋਰੇਟ ਹੈ।
ਦੇ ਦੇਖੋ ਜੀ, ਆਪਾਂ ਸਾਰੇ ਰਲ ਮਿਲ ਕੇ, ਜਿਵੇਂ ਆਪਾਂ ਨੂੰ ਕਿਸਾਨੀ ਬਿੱਲ ਨਹੀਂ ਸੀ ਪਸੰਦ ਆਏ ਤਾਂ ਸਰਕਾਰ ਨੇ ਵਾਪਸ ਲੈ ਲੈਣਾ।
ਉਸ ਨੂੰ ਕੀ ਕਹਿ ਰਹੇ?
ਕਿਸਾਨ, ਜਿਹੜੀ ਮੋਦੀ ਸਰਕਾਰ ਹੈ, ਉਹ ਹਮੇਸ਼ਾ ਹੀ ਲੋਕ ਮਤ ਦੇ ਨਾਲ ਚੱਲਣ ਵਾਲੀ ਸਰਕਾਰ ਹੈ ਜੀ, ਲੋਕਾਂ ਦੇ ਨਾਲ ਚੱਲਣ ਵਾਲੀ ਸਰਕਾਰ ਹੈ। ਜੇ ਆਪਾਂ ਨੂੰ ਲੱਗਿਆ, ਵੈਸੇ ਮੈਨੂੰ ਪਤਾ ਹੈ ਕਿ ਜੋ ਇਲੈਕਟ੍ਰਿਸਿਟੀ ਬਿੱਲ ਆਇਆ ਹੈ ਉਹ ਬਹੁਤ ਰੈਵੋਲੂਸ਼ਨਰੀ ਚੇਂਜਸ ਲੈ ਕੇ ਆਊਗਾ, ਬਹੁਤ ਚੰਗਾ ਸਾਡੇ ਸਮਾਜ ਦੇ ਲਈ, ਪਰ ਜੇ ਕਿਤੇ ਲੋਕਾਂ ਨੂੰ ਪਸੰਦ ਨਾ ਆਇਆ ਤਾਂ ਕੋਈ ਗੱਲ ਨਹੀਂ ਜੀ, ਹਮੇਸ਼ਾ ਹੀ ਅਸੀਂ ਲੋਕਾਂ ਦੇ ਨਾਲ ਹੈ, ਮੋਦੀ ਜੀ ਵੀ ਲੋਕਾਂ ਦੇ ਨਾਲ ਨੇ।
ਸਾਰੇ ਹੁਣ ਜਿਹੜੇ ਅੱਜ ਭਾਜਪਾ ਦੇ।
ਦੇਖੋ ਜੀ, ਮੈਂ ਤਾਂ ਸਭ ਤੋਂ ਪਹਿਲਾਂ ਮੇਰੇ ਸਾਰੇ ਸਾਥੀਆਂ ਨੂੰ, ਸਾਡੇ ਪਿੰਡਾਂ ਦੇ ਨਿਵਾਸੀਆਂ ਨੂੰ ਖਾਸ ਕਰਕੇ ਇਹ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਬਹੁਤ ਹੋਰ ਝੂਠੇ ਲਾਰਿਆਂ ਦੇ ਵਿੱਚ ਆ ਗਏ। ਪੰਜਾਬ ਦੇ ਜੋ ਅੱਜ ਹਾਲਾਤ ਨੇ, ਵਿੱਤੀ ਹਾਲਾਤ ਖਾਸ ਕਰਕੇ, ਪੰਜਾਬ ਕਰਜ਼ੇ ਦੇ ਵਿੱਚ ਬਹੁਤ ਬੁਰੇ ਤਰੀਕੇ ਨਾਲ ਫਸਿਆ ਹੋਇਆ ਹੈ। ਇਹਨੂੰ ਜੇ ਕੋਈ ਕੱਢ ਸਕਦੀ ਹੈ ਤਾਂ ਕੇਵਲ ਤੇ ਕੇਵਲ ਡਬਲ ਇੰਜਨ ਭਾਰਤ ਭਾਰਤੀ ਜਨਤਾ ਪਾਰਟੀ ਦੀ ਸਰਕਾਰ। ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਵੇ, ਸੈਂਟਰ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ। ਸਾਡਾ ਗੁਆਂਢੀ ਸੂਬਾ ਦੇਖੋ ਹਰਿਆਣਾ ਕਿਵੇਂ ਤਰੱਕੀ ਕਰ ਗਿਆ। ਚਾਹੇ ਆਪਾਂ ਬੁਢਾਪਾ ਪੈਨਸ਼ਨ ਦੀ ਗੱਲ ਕਰੀਏ, ਜਿਹੜੀਆਂ ਮਰਜ਼ੀ ਸੁੱਖ ਸਹੂਲਤਾਂ ਦੀ ਗੱਲ ਕਰੀਏ, ਹਰਿਆਣਾ ਸਾਡਾ ਛੋਟਾ ਭਾਈ ਹੋਣ ਦੇ ਬਾਵਜੂਦ ਸਾਡੇ ਤੋਂ ਅੱਗੇ ਲੰਘ ਚੁੱਕਿਆ। ਜੇ ਆਪਾਂ ਪੰਜਾਬ ਦੀ ਤਰੱਕੀ ਚਾਹੁੰਦੇ ਹਾਂ, ਆਪਾਂ ਪੰਜਾਬ ਨੂੰ ਵੀ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਆਉਣਾ, ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਹੁਤ ਜ਼ਰੂਰੀ ਹੈ।